ਅੱਜ ਵਿਸ਼ਾਲ ਭਾਰਦਵਾਜ ਦੀ ਫਿਲਮ ਰੰਗੂਨ ਰਿਲੀਜ਼ ਹੋਈ ਹੈ। ਬ੍ਰਿਟਿਸ਼ ਯੁੱਗ ਨੂੰ ਦਰਸਾਉਂਦੀ ਇਹ ਫਿਲਮ ਉੱਨੀ ਸੌ ਚਾਲੀ ਦੇ ਦਹਾਕੇ ਦੀ ਕਹਾਣੀ ਤੇ ਆਧਾਰਿਤ ਹੈ। ਫਿਲਮ ਵਿੱਚ ਕੰਗਨਾ ਰਣੌਤ, ਸ਼ਾਹਿਦ ਅਤੇ ਸੈਫ ਅਲੀ ਖਾਨ ਮੁੱਖ ਭੂਮਿਕਾਵਾਂ ਦੇ ਵਿੱਚ ਨੇ। ਬਾਲੀਵੁੱਡ ਅਭਿਨੇਤਰੀ ਸਵਰਾ ਭਾਸਕਰ ਦੀ upcoming film Anarkali of Ara the trailer release ਹੋ ਗਿਆ। ਸਵਰਾ ਇਸ ਫਿਲਮ ਵਿੱਚ ਇੱਕ ਅਲੱਗ ਹੀ ਅਵਤਾਰ 'ਚ ਨਜ਼ਰ ਆਉਣ ਵਾਲੀ ਹੈ। ਇਹ ਫਿਲਮ ਚੌਵੀ ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਬਾਲੀਵੁੱਡ ਅਭਿਨੇਤਰੀ ਸ਼ਿਲਪਾ ਸ਼ੈਟੀ ਕੁੰਦਰਾ ਨੂੰ ਸਵੱਛ ਭਾਰਤ ਮਿਸ਼ਨ ਦਾ ਬ੍ਰਾਂਡ ਐਂਬੈਸਡਰ ਬਣਾਇਆ ਗਿਆ। ਇਕਤਾਲੀ ਸਾਲ ਦੀ ਅਭਿਨੇਤਰੀ ਟੀਵੀ ਤੇ ਰੇਡੀਓ ਵਿਗਿਆਪਨਾਂ ਦੇ ਰਾਹੀਂ ਲੋਕਾਂ ਨੂੰ ਸਵੱਛਤਾ ਦੇ ਲਈ ਪ੍ਰੇਰਿਤ ਕਰਦੀ ਹੋਈ ਨਜ਼ਰ ਆਏਗੀ। ਫਿਲਮ ਸੈਂਸਰ ਬੋਰਡ ਨੇ ਲਿਪਸਟਿਕ ਅੰਡਰ ਮਾਈ ਬੁਰਕਾ ਨੂੰ ਇਸ ਦੇ ਇਤਰਾਜ਼ਯੋਗ ਸੀਨਾਂ ਅਤੇ ਇਤਰਾਜ਼ਯੋਗ ਸ਼ਬਦਾਂ ਦੀ ਵਜ੍ਹਾ ਨਾਲ ਪ੍ਰਮਾਣਿਤ ਕਰਨ ਤੋਂ ਮਨਾ ਕਰ ਦਿੱਤਾ ਹੈ। ਫਿਲਮ ਦੀ ਨਿਰਦੇਸ਼ਕ ਸ਼੍ਰੀਵਾਸਤਵ ਨੇ ਇਸ ਫੈਸਲੇ ਨੂੰ ਮਹਿਲਾਵਾਂ ਦੇ ਅਧਿਕਾਰ ਤੇ ਹਮਲਾ ਦੱਸਿਆ ਹੈ। ਬਾਲੀਵੁੱਡ ਅਭਿਨੇਤਾ ਅਕਸ਼ੇ ਕੁਮਾਰ ਦੀ ਫਿਲਮ ਜੌਲੀ ਐਲਐਲਬੀ ਦੋ ਦੀ ਸ਼ਾਨਦਾਰ ਕਮਾਈ ਦਾ ਸਿਲਸਿਲਾ ਜਾਰੀ ਹੈ। ਰਿਲੀਜ਼ ਦੇ ਤੇਰ੍ਹਵੇਂ ਦਿਨ ਫਿਲਮ ਨੇ ਬਾਕਸ ਆਫਿਸ ਤੇ ਇੱਕ ਸੌ ਦੋ ਕਰੋੜ ਤੋਂ ਵੱਧ ਦੀ ਕਮਾਈ ਕੀਤੀ ਹੈ। ਤੇਰ੍ਹਵੇਂ ਦਿਨ ਫਿਲਮ ਨੇ ਦੋ ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕੀਤੀ। ਨਿਰਦੇਸ਼ਕ ਅਬਾਸ ਮਸਤਾਨ ਦੀ ਜੋੜੀ ਵਿੱਚੋਂ ਅਬਾਸ ਦੇ ਬੇਟੇ ਮੁਸਤਫਾ ਹਿੰਦੀ ਫਿਲਮ ਇੰਡਸਟਰੀ 'ਚ ਕਦਮ ਰੱਖਣ ਜਾ ਰਹੇ ਨੇ। ਮੁਸਤਫਾ ਫਿਲਮ ਮਸ਼ੀਨ ਦੇ ਰਾਹੀਂ ਡੈਬਿਊ ਕਰਨਗੇ। ਮਸ਼ੀਨ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਫਿਲਮ ਵਿੱਚ ਖੂਬਸੂਰਤ ਅਦਾਕਾਰਾ ਕਾਇਰਾ ਅਡਵਾਨੀ ਨੂੰ ਲਿਆ ਗਿਆ ਹੈ। ਇਹ ਫਿਲਮ ਸਤਾਰਾਂ ਮਾਰਚ ਨੂੰ ਰਿਲੀਜ਼ ਹੋਏਗੀ। ਰਾਹੁਲ ਬੋਸ ਵੱਲੋਂ ਡਾਇਰੈਕਟ ਫਿਲਮ ਪੂਰਨਾ ਦਾ ਟ੍ਰੇਲਰ ਰਿਲੀਜ਼ ਹੋਇਆ। ਪੂਰਨਾ ਦਰਅਸਲ ਇੱਕ ਬਾਇਓਪਿਕ ਹੈ ਜੋ ਕਿ ਪੂਰਨਾ ਮਾਲਵਤ ਦੇ ਜੀਵਨ ਤੇ ਆਧਾਰਿਤ ਹੈ, ਜਿਸ ਨੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਮਾਊਂਟ ਐਵਰੈਸਟ ਤੇ ਚੜ੍ਹਾਈ ਕੀਤੀ ਸੀ। ਫਿਲਮ ਵਿੱਚ ਵਾਰ-ਵਾਰ ਦੱਸਿਆ ਗਿਆ ਹੈ ਕਿ ਕੁੜੀਆਂ ਕੁਝ ਵੀ ਕਰ ਸਕਦੀਆਂ ਨੇ। ਸ਼ਿਪਰਾ ਗੋਇਲ ਜਲਦ ਆਪਣਾ ਨਵਾਂ ਗੀਤ ਅੱਖ ਜੱਟੀ ਦੀ ਲੈ ਕੇ ਆ ਰਹੀ ਹੈ, ਜਿਸ ਵਿੱਚ ਸ਼ਿਪਰਾ ਦੇ ਨਾਲ ਵੀਤ ਬਲਜੀਤ ਵੀ ਦਿਖਣਗੇ। ਗੀਤ ਨੂੰ ਲਿਖਿਆ ਵੀ ਵੀਤ ਨੇ ਹੈ, ਜਦਕਿ ਮਿਊਜ਼ਿਕ ਨਿਕ ਤਮੂ ਨੇ ਦਿੱਤਾ ਹੈ। ਗੀਤ ਦਾ ਮੋਸ਼ਨ ਪੋਸਟਰ ਰਿਲੀਜ਼ ਹੋਇਆ, ਜਦਕਿ ਪੂਰਾ ਗੀਤ ਦੋ ਮਾਰਚ ਨੂੰ ਰਿਲੀਜ਼ ਹੋਏਗਾ।
ਸ਼ਗਨਾਂ ਵਾਲੀ ਥਾਲ ਵੇ, ਜਗਮਗ ਜਗਮਗ ਕਰਦੀ ਖੁਸ਼ੀਆਂ, ਹੋ ਗਿਆ ਕਮਾਲ ਵੇ। ਤਿੱਤਰ ਬਿੱਤਰ ਨੌ ਸੌ ਛਿੱਤਰ, ਹੋ ਗਿਆ ਬੁਰਾ ਹਾਲ ਵੇ। ਨੱਚ ਨੱਚ ਪੈਰ ਦੁਖਣ ਲੱਗੇ, ਨਾ ਰੁਕਣੇ ਕਾ ਸਵਾਲ, ਕਿਸੇ ਨੂੰ ਸੌਣ ਨੀ ਦੇਣਾ।
ਅਨੁਸ਼ਕਾ ਸ਼ਰਮਾ ਤੇ ਦਿਲਜੀਤ ਦੋਸਾਂਝ ਦੀ ਆਗਾਮੀ ਫਿਲਮ ਫਲੋਰੀ ਦਾ ਦੂਸਰਾ ਗੀਤ WhatsApp release ਹੋ ਗਿਆ ਹੈ, ਜਿਸ ਵਿੱਚ ਸੂਰਜ ਅਤੇ ਮਹਿਰੀਨ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਜਦਕਿ ਭੂਤਨੀ ਬਣੀ ਅਨੁਸ਼ਕਾ ਲਾੜੇ ਨੂੰ ਡਰਾ ਰਹੀ ਹੈ। ਗੀਤ ਨੂੰ ਮੀਕਾ ਸਿੰਘ ਅਤੇ ਜਸਲੀਨ ਰਾਇਲ ਨੇ ਗਾਇਆ ਹੈ।